ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਸਾਨੂੰ ਇਨਸਾਫ ਨਹੀਂ ਮਿਲਿਆ, ਸਾਨੂੰ ਇਨਸਾਫ ਚਾਹੀਦਾ, ਇਸ ਕਰਕੇ ਧਰਨਾ ਲਾਇਆ। ਬਾਬੂ ਨਹੀਂ ਫੜਿਆ, ਉਹਦਾ ਮੁੰਡਾ ਨਹੀਂ ਫੜਿਆ, ਸੰਨੀ ਨਹੀਂ ਫੜਿਆ। ਇਹ ਉਹ ਅਰੈਸਟ ਹੋਣੇ ਚਾਹੀਦੇ। ਕੌਣ ਲਿਆ ਕੇ ਦੇਊਗਾ ਇਹਦਾ ਪਿਓ? ਕੌਣ ਲਿਆ ਕੇ ਦੇਊਗਾ? ਮੇਰਾ ਪੁੱਤ ਕੱਲਾ ਹੀ ਕੱਲਾ, ਇਸ ਕਰਕੇ ਧਰਨਾ ਲਾਇਆ, ਉਹਨਾਂ ਨੂੰ ਅਰੈਸਟ ਕਰੋ। ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਬੱਚੇ ਨੂੰ ਇਨਸਾਫ ਚਾਹੀਏ।
ਮੇਰੇ ਘਰ ਵਾਲੇ ਨੂੰ ਇੰਨਾ ਮਜਬੂਰ ਕਰਤਾ ਕਿ ਉਹ ਆਪਣੀ ਜਾਨ ਦੇਣ ਤੱਕ ਮਜਬੂਰ ਕਰ ਦਿੱਤਾ ਉਹਨਾਂ ਨੂੰ।
ਕਸੂਰਵਾਰ ਰਕੇਸ਼ ਸਚਦੇਵਾ, ਹਰਸ਼ ਸਚਦੇਵਾ, ਸੰਨੀ ਪਾਵਾ ਤੇ ਸੰਦੀਪ ਸ਼ਰਮਾ ਹਨ। ਮੈਂ ਚਾਹੁੰਦਾ ਹਾਂ ਇਹਨਾਂ ਚਾਰਾਂ 'ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਸੁਲੱਖਣ ਸਿੰਘ ASI 'ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਇੱਕ ਗਰੀਬ ਦੀ ਮਦਦ ਕਰਨ ਦੀ ਥਾਂ ਇਹਨਾਂ ਅਮੀਰਾਂ ਦਾ ਸਾਥ ਦੇ ਰਿਹਾ ਹੈ, ਕਿਉਂਕਿ ਰਕੇਸ਼ ਸਚਦੇਵਾ ਜੀ ਨੂੰ ਆਪਣੇ ਪੈਸੇ ਦਾ ਬਹੁਤ ਘਮੰਡ ਹੈ। ਉਹਨਾਂ ਨੇ ਇਹਨਾਂ ਦੀ ਜੇਬ ਗਰਮ ਕਰ ਦਿੱਤੀ ਹੋਣੀ। ਮੈਂ ਚਾਹੁੰਦਾ ਹਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਇਹਨਾਂ 'ਤੇ ਸਖਤ ਤੇ ਸਖਤ ਕਾਰਵਾਈ ਕਰਨ ਤੇ ਸੁਲੱਖਣ ਸਿੰਘ 'ਤੇ ਵੀ ਕਾਰਵਾਈ ਕੀਤੀ ਜਾਵੇ ਕਿ ਉਹ ਇਹ ਸਾਡੇ ਕੇਸ ਨੂੰ ਲੈ ਕੇ ਇੰਨਾ ਡਿਲੇ ਕਿਉਂ ਕਰ ਰਿਹਾ ਹੈ। ਵਾਰ-ਵਾਰ ਸੁਲੱਖਣ ਸਿੰਘ ਮੈਨੂੰ ਰਾਜ਼ੀਨਾਮੇ ਵਾਸਤੇ ਮਨਾ ਰਹੇ ਹਨ, ਜਦ ਕਿ ਮੈਂ ਇਹਨਾਂ ਨੂੰ ਕਿਹਾ ਕਿ ਮੈਂ FIR ਕਰਵਾਉਣੀ ਹੈ। ਉਹ ਵਾਰ-ਵਾਰ ਮੇਰੇ 'ਤੇ ਹੀ ਕੁਐਸਚਨਿੰਗ ਕਰ ਰਹੇ ਹਨ, ਜਦ ਕਿ ਇੱਕ ਵਾਰ ਵੀ ਇਹਨਾਂ ਨੇ ਨਾ ਇਹ ਕਲਪਿਤ ਪਾਰਟੀ ਤੋਂ ਇੱਕ ਵੀ ਕੁਐਸਚਨਿੰਗ ਨਹੀਂ ਕੀਤੀ ਕਿ ਇਹ ਤੁਸੀਂ ਮੁੰਡੇ ਨਾਲ ਮਾਰਪੀਟ ਕੀਤੀ ਹੈ ਕਿ ਨਹੀਂ। ਉਹ ਇੱਕ ਵੀ ਗੱਲ ਨਹੀਂ ਮੰਨ ਰਹੇ, ਸਿਰਫ ਮੇਰੀ ਆਡੀਓ ਹੀ ਮੈਨੂੰ ਸੁਣਾਈ ਜਾ ਰਹੇ ਹਨ ਅਤੇ ਕਹਿੰਦੇ ਹਨ ਕਿ ਜੇ ਇਹ ਦੇਖ, ਤੂੰ ਚੰਗਾ ਭਲਾ ਬਾਹਰ ਜਾ ਰਿਹਾ ਹੈ, ਅਸੀਂ ਵੀਡੀਓ ਨਾਲ ਦੀ ਦੁਕਾਨ ਤੋਂ ਲਿੱਤੀ ਹੈ। ਨਾਲ ਦੀ ਦੁਕਾਨ ਤੋਂ ਕਿੱਦਾਂ ਲੈ ਲਈ ਤੁਸੀਂ, ਜਦੋਂ ਕਿ ਤੁਹਾਡੇ ਕੈਮਰੇ ਚੱਲ ਰਹੇ ਸਨ? ਮੈਂ ਚਾਹੁੰਦਾ ਹਾਂ ਸੰਦੀਪ ਸ਼ਰਮਾ 'ਤੇ ਜ਼ਿਆਦਾ ਤੋਂ ਜ਼ਿਆਦਾ ਕਾਰਵਾਈ ਕਰਵਾਈ ਜਾਵੇ, ਕਿਉਂਕਿ ਉਹ ਆਪਣੇ ਆਪ ਨੂੰ ਜ਼ਿਆਦਾ ਚਲਾਕ ਸਮਝਦਾ ਹੈ ਕਿ ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਵਫਾਦਾਰ ਬਣਦਾ ਹੈ। ਇਸ ਕਰਕੇ ਇਸ ਬੰਦੇ 'ਤੇ ਜ਼ਿਆਦਾ ਤੋਂ ਜ਼ਿਆਦਾ ਕਾਰਵਾਈ ਕੀਤੀ ਜਾਵੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ, ਪਲੀਜ਼ ਮੇਰੀ ਇਸ ਰਿਕੁਐਸਟ ਨੂੰ 'ਤੇ ਗੌਰ ਕੀਤਾ ਜਾਵੇ, ਕਿਉਂਕਿ ਇਹਨਾਂ ਬੰਦਿਆਂ ਨੇ ਮੈਨੂੰ ਇੰਨਾ ਕੁ ਪਰੇਸ਼ਾਨ ਕਰ ਦਿੱਤਾ ਹੈ। ਸੁਲੱਖਣ ਸਿੰਘ ਜੀ ਨੇ ਵੀ ਮੇਰੇ 'ਤੇ ਯਾਨੀ ਕਿ ਇੰਨਾ ਕੁ ਪ੍ਰੈਸ਼ਰਾਈਜ਼ ਕੀਤਾ ਹੋਇਆ ਹੈ ਰਾਜ਼ੀਨਾਮੇ ਲਈ। ਉਹ ਵਾਰ-ਵਾਰ ਮੈਨੂੰ ਥਾਣੇ ਬੁਲਾ ਕੇ ਮੇਰੀ ਕੋਈ ਗੱਲ ਨਹੀਂ ਮੰਨਦੇ ਅਤੇ ਆਪਣੇ ਹੀ ਮਨਵਾਉਂਦੇ ਰਹਿੰਦੇ ਹਨ। ਇਹਨਾਂ 'ਤੇ ਵੀ ਕੋਈ ਕਾਰਵਾਈ ਕੀਤੀ ਜਾਵੇ। ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਮੇਰੇ ਪਰਿਵਾਰ ਵਾਲੇ ਇਹਨਾਂ ਨਾਲ ਡਟ ਕੇ ਲੜਦੇ ਰਹਿਣ, ਕਿਉਂਕਿ ਮੈਨੂੰ ਪਤਾ ਹੈ ਕਿ ਜਦ ਅਸੀਂ ਇਹਨਾਂ ਨਾਲ ਨਹੀਂ ਲੜ ਸਕਦੇ, ਪਰ ਜੇ ਮੈਨੂੰ ਆਪਣੀ ਮੌਤ ਹੀ ਇਹਨਾਂ ਦੇ ਅੰਤ ਦਾ ਕਾਰਨ ਨਜ਼ਰ ਆ ਰਹੀ ਹੈ। ਇਸ ਕਰਕੇ ਮੈਂ ਅੱਜ ਆਪਣੀ ਲਾਈਫ ਖਤਮ ਕਰਨ ਜਾ ਰਿਹਾ ਹਾਂ। Mummy daddy sorry, sorry Preet, ਮੈਂ ਆਪਣੇ ਬੱਚੇ ਤੋਂ ਦੂਰ ਨਹੀਂ ਹੋਣਾ ਚਾਹੁੰਦਾ ਸੀ, ਪਰ ਇਹਨਾਂ ਬੰਦਿਆਂ ਨੇ ਮੈਨੂੰ ਆਪਣੇ ਬੱਚੇ ਤੋਂ ਦੂਰ ਕਰ ਦਿੱਤਾ। ਮੈਂ ਚਾਹੁੰਦਾ ਹਾਂ ਕਿ ਕੱਲ੍ਹ ਅੱਜ ਮੈਂ ਜੋ ਸੁਸਾਈਡ ਕਰਨ ਜਾ ਰਿਹਾ ਹਾਂ, ਇਸ ਤੋਂ ਬਾਅਦ ਇਹਨਾਂ 'ਤੇ ਕਾਰਵਾਈ ਵੀ ਕੀਤੀ ਜਾਵੇ ਅਤੇ ਮੇਰੇ ਬੱਚੇ ਦੇ ਫਿਊਚਰ ਵਾਸਤੇ ਵੀ ਇਹਨਾਂ ਤੋਂ ਕੋਈ ਕੰਪਨਸੇਸ਼ਨ ਦਿੱਤਾ ਜਾਵੇ। ਬਾਏ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Chirag News ਚੈਨਲ ਤੇ ਮੈਂ ਹਾਂ ਤੁਹਾਡਾ ਦੋਸਤ ਮਿਲਨ ਸਿੰਘ। ਇਸ ਸਮੇਂ ਲੁਧਿਆਣਾ ਦੇ ਟਿੱਬਾ ਥਾਣੇ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਇੱਕ ਪਰਿਵਾਰ ਜਿਹੜਾ ਆਪਣੇ ਇਨਸਾਫ ਦੀ ਮੰਗ ਲੈ ਕੇ ਬੈਠਾ ਹੈ। ਲੇਕਿਨ ਦੱਸ ਦਈਏ, ਕੱਲ੍ਹ ਇੱਕ ਖਬਰ ਵੀ ਜਿਹੜੀ ਤੁਹਾਡੇ ਤੱਕ ਚਲਾਈ ਸਾਂਝੀ ਕੀਤੀ ਗਈ ਸੀ, ਲੇਕਿਨ ਇੱਕ ਦੀਪਕ ਨਾਮ ਦੇ ਲੜਕੇ ਨੇ ਜਿਹੜਾ ਹੈ ਸੁਸਾਈਡ ਕੀਤਾ ਸੀ। ਲੇਕਿਨ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਮਾਲਕ ਦੇ ਵੱਲੋਂ ਉਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਕਿਸ ਕਾਰਨ ਤੋਂ, ਲੇਕਿਨ ਉਸਨੇ ਇੱਕ ਵੀਡੀਓ ਵੀ ਜਿਹੜੀ ਆ ਬਿਲਕੁਲ ਲਾਈਵ ਜਿਹੜੀ ਆ ਸਾਂਝੀ ਕੀਤੀ ਗਈ ਸੀ। ਸੁਸਾਈਡ ਕਰਨ ਤੋਂ ਪਹਿਲਾਂ ਇੱਕ ਲਾਈਵ ਵੀਡੀਓ ਬਣਾਈ ਗਈ, ਲੇਕਿਨ ਉਸ ਤੋਂ ਬਾਅਦ ਅੱਜ ਪਰਿਵਾਰ ਜਿਹੜਾ ਹੈ ਆਖਿਰ ਆਪਣੇ ਇਨਸਾਫ ਦੀ ਜਿਹੜੀ ਆ ਮੰਗ ਲਗਾ ਰਿਹਾ ਕਿ ਦੋਸ਼ੀ ਜਿਹੜੇ ਨੇ ਹਾਲੇ ਤੱਕ ਕਿਉਂ ਨਹੀਂ ਫੜੇ ਗਏ। ਲੇਕਿਨ ਅੱਜ ਆ ਪਰਿਵਾਰ ਰੋ ਰੋ ਬੁਰਾ ਹਾਲ ਹੋਇਆ, ਉਹਨਾਂ ਨੇ ਨਾਅਰੇਬਾਜ਼ੀ ਵੀ ਕੀਤੀ। ਲੇਕਿਨ ਆਓ ਪਰਿਵਾਰ ਨਾਲ ਅਸੀਂ ਗੱਲਬਾਤ ਕਰਦੇ ਹਾਂ, ਪੂਰਾ ਮਾਮਲਾ ਜਾਣਦੇ ਹਾਂ, ਕੀ ਸੀ ਸਾਰਾ ਪੂਰਾ ਮਾਮਲਾ।
ਉਹਦੀ ਵਜ੍ਹਾ ਹੈ ਸਾਨੂੰ ਇਨਸਾਫ ਨਹੀਂ ਮਿਲਿਆ। ਸਾਨੂੰ ਇਨਸਾਫ ਚਾਹੀਦਾ, ਇਸ ਕਰਕੇ ਧਰਨਾ ਲਾਇਆ।
ਕਿਸ ਚੀਜ਼ ਦਾ ਇਨਸਾਫ ਮੰਗ ਰਹੇ ਹੋ?
ਇਸ ਕਰਕੇ ਇਨਸਾਫ ਮੰਗਦੇ ਆ, ਜਿੱਦਾਂ ਸਾਡਾ ਬੱਚਾ ਮਾਰਿਆ ਨਾ, ਸਾਨੂੰ ਇਹਨਾਂ ਤੇ ਚਾਹੀਦਾ ਸਾਨੂੰ। ਇੱਕ ਉਹ ਜਿਹੜੇ ਹੈਗੇ ਨਾ, ਬੰਦ ਕਰੋ ਉਹਨਾਂ ਨੂੰ ਚੱਕੇ। ਗ੍ਰਿਫਤਾਰ ਕਿਉਂ ਨਹੀਂ ਹੋਏ ਉਹ?
ਕੱਲ੍ਹ ਵੀ ਬੋਡੀ ਲੈ ਕੇ ਗਏ ਸੀ ਮਾਰਕੀਟ?
ਹਾਂਜੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਉਹ ਪੁਲਿਸ ਵਾਲੇ ਨੇ ਕੋਈ ਨਹੀਂ ਕੀਤੀ। ਇੱਕ ਜਣਾ ਹੀ ਫੜਿਆ ਗਿਆ ਬਸ। ਹਾਂ, ਹੋਰ ਬਾਕੀ ਨਹੀਂ ਫੜੇ ਉਹਨਾਂ ਨੇ। ਬਾਬੂ ਨਹੀਂ ਫੜਿਆ, ਉਹਦਾ ਮੁੰਡਾ ਨਹੀਂ ਫੜਿਆ, ਸੰਨੀ ਨਹੀਂ ਫੜਿਆ। ਇਹ ਉਹ ਅਰੈਸਟ ਹੋਣੇ ਚਾਹੀਦੇ। ਮੈਨੂੰ ਇਨਸਾਫ ਚਾਹੀਦਾ, ਤਾਂ ਧਰਨਾ ਲਾਇਆ।
ਮੇਰਾ ਬੱਚਾ
ਤਾਂ ਧਰਨਾ, ਮੇਰਾ ਬੱਚਾ ਦੇਖੋ ਇਤਨਾ, ਮੈਨੂੰ ਕੌਣ ਲਿਆ ਕੇ ਦੇਊਗਾ ਇਹਦਾ ਪਿਓ? ਕੌਣ ਲਿਆ ਕੇ ਦੇਊਗਾ? ਮੇਰਾ ਪੁੱਤ ਕੱਲਾ ਹੀ ਕੱਲਾ। ਇਸ ਕਰਕੇ ਧਰਨਾ ਲਾਇਆ, ਉਹਨਾਂ ਨੂੰ ਅਰੈਸਟ ਕਰੋ, ਉਹਨਾਂ ਨੂੰ ਫੜ ਕੇ ਲਿਆਓ। ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਬੱਚੇ ਨੂੰ ਇਨਸਾਫ ਚਾਹੀਏ, ਮੇਰੇ ਬੱਚੇ ਨੂੰ ਇਨਸਾਫ ਚਾਹੀਏ।
ਮੇਰਾ ਨਾਂ ਹਰਪਾਲ ਕੌਰ ਆ।
ਕੀ ਹੋਇਆ ਸੀਗਾ?
ਜੋ ਸਨੀ ਟੈਕਸ ਵਾਲੇ ਆ, ਉਹਨਾਂ ਨੇ ਮੇਰੇ ਹਸਬੈਂਡ ਦਾ ਕਤਲ ਕਰ ਦਿੱਤਾ ਤੇ ਮੇਰੇ ਘਰ ਵਾਲੇ ਨੂੰ ਇੰਨਾ ਮਜਬੂਰ ਕਰਤਾ ਕਿ ਉਹ ਆਪਣੀ ਜਾਨ ਦੇਣ ਤੱਕ ਮਜਬੂਰ ਕਰ ਦਿੱਤਾ ਉਹਨਾਂ ਨੂੰ। ਸਾਨੂੰ ਰਾਤ ਦਾ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਡੈੱਡ ਬੋਡੀ ਵੀ ਉੱਥੇ ਲੈ ਕੇ ਗਏ, ਉਹਨਾਂ ਦੇ ਮੋਲ ਲੈ ਕੇ ਗਏ, ਤਾਂ ਉਹਨਾਂ ਨੇ ਕੋਈ ਇਨਸਾਫ ਨਹੀਂ ਕੀਤਾ। ਇੱਕ ਮੌਕੇ ਤੇ ਇੱਕੋ ਹੀ ਬੰਦਾ ਬਸ ਉਹਨਾਂ ਨੇ ਗ੍ਰਿਫਤਾਰੀ 'ਚ ਲਿਆ, ਬਾਕੀ ਹੱਲੇ ਤੱਕ ਕੋਈ ਵੀ ਇਨਫੈਕਸ਼ਨ ਨਹੀਂ ਹੈਗੀ ਸਾਡੇ ਕੋਲ।
ਨਾਮ ਕੀ ਸੀਗਾ ਤੁਹਾਡੇ ਹਸਬੈਂਡ ਦਾ?
ਮੇਰੇ ਹਸਬੈਂਡ ਦਾ ਦੀਪਕ ਕੁਮਾਰ।
ਤੁਸੀਂ ਟਿੱਬਾ ਥਾਣੇ ਦੇ ਬਾਹਰ ਅੱਜ ਧਰਨਾ ਲਾਇਆ?
ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਅਸੀਂ ਇਸ ਕਰਕੇ ਸਾਡੇ ਕੋਈ ਗੱਲਬਾਤ ਨਹੀਂ ਸਾਡੇ ਨਾਲ ਕੋਈ ਕਰ ਰਿਹਾ।
ਤੁਸੀਂ ਕੋਈ ਅਫਸਰ ਨਾਲ ਮਿਲੇ ਅੰਦਰ ਜਾ ਕੇ?
ਹਾਂਜੀ, ਮਿਲਿਆ। ਉਹ ਕਹਿੰਦੇ ਸੀ ਰੇਡ ਤੇ ਗਏ ਸੀ, ਸਾਨੂੰ ਕੋਈ ਨਹੀਂ ਮਿਲਿਆ ਹਲੇ ਤੱਕ।
ਕਿੰਨੇ ਦਿਨ ਹੋ ਗਏ ਸੀ ਉੱਥੇ ਕੰਮ ਕਰਦੇ ਨੂੰ ਤੁਹਾਡੇ?
ਉੱਥੇ 2 ਸਾਲ ਪਹਿਲਾਂ ਕਰਨ ਲੱਗੇ ਸੀਗੇ ਤੇ 2 ਮਹੀਨੇ ਹਟਿਆਂ ਨੂੰ ਹੋਏ ਸੀਗੇ। ਤੇ ਉਹਨਾਂ ਨੇ 2 ਮਹੀਨਿਆਂ ਬਾਅਦ ਬੁਲਾਇਆ ਵਾ ਮੇਰੇ ਹਸਬੈਂਡ ਨੂੰ। ਇੱਕ ਰੇਜ਼ਰ ਸੀ ਉਹਨਾਂ ਦੀ ਬੁੱਕ ਸੀਗੀ, ਜਿੱਥੇ ਕੱਚਿਆਂ ਦਾ 2 ਨੰਬਰ ਦਾ ਕੰਮ ਹੁੰਦਾ ਉਹਨਾਂ ਦਾ। ਉਹਨਾਂ ਨੇ ਬਾਅਦ ਚੋਂ ਗਾਇਬ ਹੋ ਗਈ ਇਹਨਾਂ ਦੇ ਹਟਣ ਤੋਂ ਬਾਅਦ। ਤਾਂ ਉਹਨਾਂ ਨੇ ਇਹਨੂੰ ਧੱਕੇ ਨਾਲ ਬੁਲਾ ਲਿਆ ਵੀ ਹਟਿਆ ਇਹ ਆ, ਕੀ ਪਤਾ ਇਹ ਨਾ ਚੱਕ ਕੇ ਲੈ ਕੇ। ਇਹ ਕਹੇ, "ਬਾਬੂ ਜੀ, ਮੈਂ ਕੀ ਕਰਨੀ ਆ, ਉਹ ਰੇਜ਼ਰ ਦਾ ਮੈਂ ਕੀ ਕਰੂੰਗਾ?" ਤੇ ਉਹਨਾਂ ਨੇ ਕੁੱਟਣਾ ਸ਼ੁਰੂ ਕਰ ਦਿੱਤਾ।
ਸੁਸਾਈਡ ਕਰਨ ਦੇ ਪਿੱਛੇ ਦਾ ਮਕਸਦ ਕੀ ਸੀਗਾ? ਪਹਿਲਾਂ ਕੁਝ
ਬਸ ਆਹੀ ਕਾਪੀ ਸੀ।
ਉਹਨਾਂ ਨੇ ਮੇਰੇ ਘਰ ਵਾਲੇ ਨੂੰ
ਕੋਈ ਸ਼ਿਕਾਇਤ ਥਾਣੇ ਵੀ ਦਿੱਤੀ ਸੀ?
ਹਾਂਜੀ, ਪਹਿਲਾਂ ਦਿੱਤੀ ਸੀ ਕੋਤਵਾਲੀ। ਤੇ ਉਹਨਾਂ ਨੇ ਜਦੋਂ ਉਹਨਾਂ ਨੂੰ ਕੁੱਟਿਆ ਮਾਰਿਆ ਤਾਂ ਚੌਥੇ ਦਿਨ ਸਾਡੇ ਬਿਆਨ ਲੈਣ ਆਏ ਸੀ, ਤੇ ਉਦੋਂ ਬਾਅਦ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਜਿਹੜਾ ਸੁਲੱਖਣ ਸਿੰਘ ਸੀਗਾ ਉੱਥੇ, ਜੋ ਸਾਡੇ ਬਿਆਨ ਲਿਖ ਰਿਹਾ ਸੀ, ਤਾਂ ਸਾਨੂੰ ਬਾਰ-ਬਾਰ ਕਹਿ ਰਿਹਾ ਸੀਗਾ, ਤੁਸੀਂ ਸਮਝੌਤਾ ਕਰ ਲਓ, ਉਹ ਵੱਡੇ ਲੋਕ ਆ, ਤੁਸੀਂ ਉਹਨਾਂ ਨਾਲ ਮੱਥਾ ਨਾ ਲਾਓ।
ਕੌਣ ਕਹਿੰਦਾ?
ਇਹ ਕਿਹਨੇ ਗੱਲ ਕਹੀ ਸੀ?
ਇਹ ਸੁਲੱਖਣ ਸਿੰਘ ਨੇ। ਉਹ ਬਾਰ-ਬਾਰ ਮੇਰੇ ਘਰ ਵਾਲੇ ਨੂੰ ਇਕੱਲੇ ਨੂੰ ਵੀ ਫੋਨ ਕਰਦਾ ਰਿਹਾ ਤੇ ਰਾਹ 'ਚ ਰੋਕ ਰੋਕ ਕੇ ਵੀ ਉਹਨਾਂ ਦੇ ਬੰਦਿਆਂ ਨੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਮੇਰੇ ਹਸਬੈਂਡ ਨੂੰ। ਉਹ ਕੋਤਵਾਲੀ ਥਾਣੇ 'ਚ ਜਿਹੜੇ ਬਿਆਨ ਲਿਖਦੇ ਆ, ਐਸਆਈ।
ਏਐਸਆਈ ਸੀ?
ਹਾਂਜੀ।
ਤੁਹਾਡੇ ਹਸਬੈਂਡ ਨੂੰ ਪਰੇਸ਼ਾਨ ਪਿੱਛੇ ਏਐਸਆਈ ਦਾ ਵੀ ਰੋਲ ਹੈ?
ਹਾਂਜੀ, ਹਾਂਜੀ।
ਕਿੱਦਾਂ ਕੀ ਮੰਗ ਕਰਦੇ ਪ੍ਰਸ਼ਾਸਨ ਅੱਗੇ ਹੁਣ?
ਸਾਨੂੰ ਇਨਸਾਫ ਚਾਹੀਦਾ।
ਹੁਣ ਟਿੱਬਾ ਥਾਣੇ ਪਹੁੰਚੇ ਹੋ, ਇੱਥੇ ਆਸ਼ਵਾਸਨ ਕੀ ਮਿਲ ਰਿਹਾ ਤੁਹਾਨੂੰ?
ਸਾਨੂੰ ਹਲੇ ਕੁਝ ਵੀ ਸਿਰਾ ਗੰਢ ਕੁਛ ਨਹੀਂ ਫੜਾ ਰਹੇ ਹੈਗੇ ਹਲੇ। ਕਹਿੰਦੇ ਅਸੀਂ ਘਰ ਗਏ ਸੀ ਤਾਂ ਸਾਨੂੰ ਕੋਈ ਮਿਲਿਆ ਨਹੀਂ ਹੈਗਾ।
ਆਪ ਬੋਲਦੇ ਅੰਦਰ ਗਿਆ ਨੂੰ।
ਜਦ ਤੱਕ ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਪੋਸਟਮਾਰਟਮ ਨਹੀਂ ਕਰਨਾ।
ਉਹ ਦੁਕਾਨ ਦਾ ਗਮ ਖਾ ਗਿਆ, ਉਸ ਬਾਬੂ ਦਾ ਗਮ ਖਾ ਗਿਆ, ਮੇਰੇ ਭਰਾ ਨੂੰ, ਮੇਰੇ ਭਰਾ ਨੂੰ ਗਮ ਖਾ ਗਿਆ। ਮੇਰੇ ਭਰਾ ਵਾਪਸ ਲਿਆ ਦੋ। ਮੇਰੇ ਭਰਾ ਨੇ ਕਿੰਨੇ ਧੱਕੇ ਖਾਇਆ ਸੀ, ਮੇਰੇ ਭਰਾ ਨੂੰ ਕਿੰਨੀ ਬੇਦਰਦੀ ਨਾਲ ਮਾਰਿਆ, ਕਿੰਨੀ ਬੇਦਰਦੀ ਨਾਲ ਮਾਰਿਆ ਮੇਰੇ ਭਰਾ ਨੂੰ, ਤੜਫਾ ਤੜਫਾ ਕੇ ਮਾਰਿਆ। ਪੰਜਾਬ ਪੁਲਿਸ ਚੋਰ।
ਦੀ ਹੈ ਤੇ ਅੱਜ ਇੱਦਾਂ ਡੇਢ ਦੋ ਦਿਨ ਹੋ ਚੱਲੇ ਆ ਕਿ ਇਹਦੇ ਕੋਲ ਅਰੈਸਟ ਨਹੀਂ ਕੀਤੇ ਜਾਂਦੇ ਇਹਦੇ ਕੋਲ। ਕੀ ਕਰਾਂਗੇ ਦੱਸਿਆ, ਪੰਜਾਬ ਗਰੀਬ ਬੰਦਾ ਮਰੀ ਜਾਂਦਾ ਪਿਆ ਇਹਦਾ।
ਇਹੀ ਗਰੀਬ ਬੰਦੇ ਨੇ ਕੋਈ ਗਲਤੀ ਕੀਤੀ ਹੁੰਦੀ, ਅੱਜ ਨੂੰ ਲਿਆ ਕੇ ਚੌੜਾ ਕਰ ਦੇਣਾ ਸੀ ਇਹਨਾਂ ਨੇ ਪੁਲਿਸ ਵਾਲਿਆਂ ਨਾਲ।
ਉਹਨੂੰ ਲਿਆ ਕੇ ਲਿਆਇਆ, ਲਿਆ ਕੇ ਉਹਨੂੰ ਏਸੀ 'ਚ ਉੱਤੇ ਬਿਠਾਇਆ ਪਿਆ, ਲੋਕਲ 'ਚ ਨਹੀਂ ਬਿਠਾਇਆ।
ਇਹ ਪੈਸਾ ਬੋਲਦਾ ਪਿਆ।
ਉਹ ਅਸੀਂ ਰੌਲਾ ਪਾਇਆ ਤਾਂ ਜਾ ਕੇ।
ਇਹ ਦੇਖੋ ਜੀ, ਕੱਲ ਜਿਹੜਾ ਸੁਸਾਈਡ ਕੀਤਾ ਸੀ, ਉਸਦੇ ਵਾਈਫ ਦੇ ਸਟੇਟਮੈਂਟ ਦੇ ਆਧਾਰ ਤੇ ਮੁਕੱਦਮਾ ਦਰਜ ਕਰਤਾ ਸੀ 108 ਬੀਐਨਐਸ ਦੇ ਵਿੱਚ, ਤੇ ਜਿਸ ਵਿੱਚ ਟੋਟਲ ਪੰਜ ਦੋਸ਼ੀ ਸੀ ਤੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਬਾਕੀ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਅਸੀਂ ਰੇਡ ਕਰ ਰਹੇ ਹਾਂ ਵੱਖ-ਵੱਖ ਥਾਵਾਂ ਤੇ, ਜੋ ਜਲਦ ਹੀ ਗ੍ਰਿਫਤਾਰ ਕੀਤੇ ਜਾਣਗੇ।
ਸਰ, ਪਰਿਵਾਰ ਵੱਲੋਂ ਬਾਹਰ ਪ੍ਰੋਟੈਸਟ ਕੀਤਾ ਗਿਆ ਵਾ ਥਾਣੇ ਦੇ ਬਾਹਰ। ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਜਾ ਰਿਹਾ, ਸਾਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਸਾਰਾ ਮਹੱਲਾ ਟਿੱਬਾ ਥਾਣੇ ਦੇ ਬਾਹਰ ਪਹੁੰਚਿਆ, ਕੀ ਕਹਿਣਾ?
ਨਹੀਂ ਬ੍ਰਦਰ, ਦੇਖੋ, ਇਨਸਾਫ ਤਾਂ ਪਰਚਾ ਦਰਜ ਹੋ ਗਿਆ ਜੀ, ਇੱਕ ਅਸੀਂ ਦੋਸ਼ੀ ਅਰੈਸਟ ਵੀ ਕਰ ਲਿਆ ਤੇ ਬਾਕੀ ਦੋਸ਼ੀ ਜਲਦ ਹੀ ਅਰੈਸਟ ਕੀਤੇ ਜਾਣਗੇ। ਅਸੀਂ ਪਾਰਟੀਆਂ ਜਦੋਂ ਤੋਂ ਮੁਕੱਦਮਾ ਦਰਜ ਹੋਇਆ, ਦੋ ਤਿੰਨ ਪਾਰਟੀਆਂ ਅਸੀਂ ਰੇਡ ਤੇ ਭੇਜੀਆਂ ਹੋਈਆਂ ਨੇ, ਜੋ ਕਿ ਜਲਦ ਗ੍ਰਿਫਤਾਰ ਕੀਤੇ ਜਾਣਗੇ।
ਉਹ ਕਹਿੰਦੇ ਜੀ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨਾ ਜਦੋਂ ਤੱਕ ਗ੍ਰਿਫਤਾਰੀਆਂ ਨਹੀਂ ਹੋਈਆਂ। ਫਿਰ ਪੁਲਿਸ ਪ੍ਰਸ਼ਾਸਨ ਵੱਲੋਂ ਢਿੱਲ ਵਰਤੀ ਜਾ ਰਹੀ ਹੈ।
ਨਹੀਂ, ਦੇਖੋ, ਢਿੱਲ ਇਸ ਸੰਬੰਧੀ ਮੈਨੂੰ ਤਾਂ ਨਹੀਂ ਲੱਗ ਰਿਹਾ ਕੋਈ ਢਿੱਲ ਵਰਤੀ ਜਾ ਰਹੀ ਹੈ। ਮੁਕੱਦਮਾ ਵੀ ਨਾਲ ਦੀ ਨਾਲ ਦਰਜ ਹੋਇਆ, ਇੱਕ ਦੋਸ਼ੀ ਵੀ ਅਰੈਸਟ ਹੋਇਆ ਆ ਤੇ ਬਾਕੀ ਰੇਡ ਵੀ ਅਲੱਗ-ਅਲੱਗ ਥਾਵਾਂ ਤੇ ਕੀਤੀ ਜਾ ਰਹੀ ਹੈ।
ਸਰ, ਹੁਣ ਤੱਕ ਕੀ ਕਾਰਨ ਪਤਾ ਲੱਗ ਪਿਆ ਤੁਹਾਨੂੰ ਵੀ ਉਸ ਮੁੰਡੇ ਨੇ ਜਿਹੜਾ ਸੁਸਾਈਡ ਕੀਤਾ ਸੀਗਾ, ਉਹਦਾ ਕਾਰਨ ਕੀ ਸੀਗਾ?
ਕਾਰਨ ਦੇਖੋ, ਜੋ ਮੈਨੂੰ ਹੁਣ ਤੱਕ ਪਤਾ ਲੱਗਿਆ ਕਿ ਕਿਤੇ ਏਸੀ ਮਾਰਕੀਟ ਦੇ ਵਿੱਚ ਇਹ ਕੰਮ ਕਰਦਾ ਸੀ, ਕਿ ਕੋਈ ਉਸ ਦੇ ਮਾਲਕ ਇਲਜ਼ਾਮ ਲਾਉਂਦੇ ਸੀ ਕਿ ਸ਼ਾਇਦ ਇਹਨੇ ਕੋਈ ਘਪਲਾ ਕੀਤਾ 4-5 ਲੱਖ ਦਾ, ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਜਾਂ ਕੁਝ ਹੋਈ ਹੋਣੀ ਗੱਲਬਾਤ, ਜਿਸ ਤੇ ਕਹਿੰਦੇ ਪ੍ਰੈਸ਼ਰ ਦੇ ਅੰਦਰ ਆ ਕੇ ਇਹਨੇ ਇਸ ਤਰ੍ਹਾਂ ਕੀਤਾ, ਜੋ ਗੱਲ ਸਾਹਮਣੇ ਆਈ ਹੈ।
ਠੀਕ ਹੈ ਜੀ।
ਸੋ ਇਸ ਮਾਮਲੇ 'ਚ ਘਰਦਿਆਂ ਦਾ ਕਹਿਣਾ ਸੀਗਾ ਕਿ ਦੋਸ਼ੀ ਜਿਹੜੇ ਨੇ ਨਹੀਂ ਫੜੇ ਗਏ, ਲੇਕਿਨ ਇਸ ਮਾਮਲੇ 'ਚ ਹੁਣ ਟਿੱਬਾ ਰੋਡ ਦੇ ਜੋ ਥਾਣਾ ਦੇ ਐਸਐਚਓ ਭਗਤ ਵੀਰ ਜੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਲੇਕਿਨ ਉਹਨਾਂ ਦਾ ਜੋ ਵਰਜਨ ਹੈਗਾ ਤੁਹਾਡੇ ਤੱਕ ਬਿਲਕੁਲ ਰੂਬਰੂ ਕੀਤਾ ਜਾਏਗਾ। ਲੇਕਿਨ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਇੱਕ ਦੋਸ਼ੀ ਜਿਹੜਾ ਉਹਦੇ ਵਿੱਚੋਂ ਕਾਬੂ ਕਰ ਲਿੱਤਾ ਗਿਆ, ਲੇਕਿਨ ਬਾਕੀ ਦੋਸ਼ੀ ਜਿਹੜੀ ਆ ਜਾਂਚ ਪੜਤਾਲ ਜਿਹੜੀ ਆ ਲਗਾਤਾਰ ਜਾਰੀ ਹੈ। ਲੇਕਿਨ ਦੇਖਦੇ ਆ ਹੁਣ ਅਗਲੀ ਕਾਰਵਾਈ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਰਹੇਗੀ। ਤੁਸੀਂ ਬਣੇ ਰਹੋ The Chirag News ਚੈਨਲ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।